ਦੋਸਤੋ, ਕਦੇ-ਕਦੇ ਜ਼ਿੰਦਗੀ ਵਿੱਚ ਸਾਡੇ ਸਾਹਮਣੇ ਐਸੀਆਂ ਘਟਨਾਵਾਂ ਆ ਜਾਂਦੀਆਂ ਜੋ ਸਾਡੀ ਸੋਚ ਦੀ ਹੱਦ ਤੋਂ ਵੀ ਪਰੇ ਹੁੰਦੀਆਂ। ਹਰ ਚੀਜ਼ ਜਿਵੇਂ ਸਧਾਰਨ ਲੱਗਦੀ ਹੈ, ਪਰ ਅਸਲ ਖੇਡ ਤਾਂ ਕਿਤੇ ਹੋਰ ਹੀ ਚੱਲ ਰਹੀ ਹੁੰਦੀ ਹੈ। ਕੁਝ ਚੀਜ਼ਾਂ ਅੱਖਾਂ ਦੇ ਸਾਹਮਣੇ ਹੋਣ ਦੇ ਬਾਵਜੂਦ ਵੀ ਅਦਿੱਖ ਰਹਿ ਜਾਂਦੀਆਂ ਤੇ ਕਈ ਵਾਰ ਕਮੀ ਸਿਰਫ ਇੱਕ ਸਮਝਦਾਰੀ ਦੀ ਹੁੰਦੀ ਹੈ, ਅਕਲ ਦੀ ਹੁੰਦੀ ਹੈ, ਜਾਂ ਫਿਰ ਕਹਿ ਲਓ ਸ਼ਾਂਤ ਰਹਿ ਕੇ ਸੋਚਣ ਦੀ। ਇੱਕ ਬਹੁਤ ਦਿਲਚਸਪ ਚੀਜ਼ ਤੁਹਾਨੂੰ ਦੱਸਦਾ। ਜਿਵੇਂ ਅਸੀਂ ਕਦੇ-ਕਦੇ ਰੋਜ਼ਾਨਾ ਦੀਆਂ ਵਸਤੂਆਂ ਨੂੰ ਕਮਜ਼ੋਰ ਸਮਝਦੇ ਹਾਂ, ਪਰ ਉਹੀ ਵਸਤੂ ਕਦੇ-ਕਦੇ ਸਭ ਤੋਂ ਵੱਡਾ ਭੇਦ ਲੁਕਾ ਕੇ ਬੈਠੀ ਹੁੰਦੀ ਹੈ। ਪਰ ਇਹ ਭੇਦ ਤਾਂ ਉਹੀ ਲੱਭ ਸਕਦਾ ਜੋ ਨਾ ਸਿਰਫ ਦਿਲ ਤੋਂ ਸੱਚਾ ਹੋਵੇ, ਸਗੋਂ ਦਿਮਾਗ ਤੋਂ ਵੀ ਤਿੱਖਾ ਹੋਵੇ। ਅੱਜ ਦੀ ਕਹਾਣੀ ਇੰਨੀ ਖਾਸ ਹੈ ਕਿ ਤੁਸੀਂ ਅਖੀਰ ਤੱਕ ਸੁਣੇ ਬਿਨਾਂ ਰਹਿ ਨਹੀਂ ਸਕੋਗੇ, ਕਿਉਂਕਿ ਅਸੀਂ ਤੁਹਾਨੂੰ ਇੱਕ ਐਸਾ ਮੰਜ਼ਰ ਵਿਖਾਉਣ ਜਾ ਰਹੇ ਹਾਂ ਜਿੱਥੇ ਸੱਚਾਈ ਆਪਣੀ ਲੋੜੀਂਦੀ ਆਵਾਜ਼ ਪਾਉਂਦੀ ਹੈ ਤੇ ਝੂਠ ਆਪਣੇ ਹੀ ਫੰਦੇ ਵਿੱਚ ਫਸ ਜਾਂਦਾ। ਸੋ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਬੜੇ ਪੁਰਾਣੇ ਸਮਿਆਂ ਦੀ ਗੱਲ ਹੈ। ਅਕਬਰ ਦੇ ਰਾਜ ਵਿੱਚ ਚੰਦਨ ਦਾਸ ਨਾਂ ਦਾ ਇੱਕ ਬਹੁਤ ਹੀ ਮਸ਼ਹੂਰ ਜੌਹਰੀ ਰਹਿੰਦਾ ਸੀ, ਜਿਹਨੂੰ ਇੱਕ ਦਿਨ ਅੰਗਰੇਜ਼ਾਂ ਦੀ ਰਾਣੀ ਵੱਲੋਂ ਇੱਕ ਚਿੱਠੀ ਆਈ, ਜਿਹਦੇ ਵਿੱਚ ਉਸਨੇ ਚੰਦਨ ਨੂੰ ਆਪਣੇ ਕੋਲ ਆ ਕੇ ਕੁਝ ਗਹਿਣੇ ਬਣਾਉਣ ਦਾ ਸੱਦਾ ਦਿੱਤਾ ਸੀ। ਚੰਦਨ ਨੇ ਚਿੱਠੀ ਪੜ੍ਹੀ ਤੇ ਖੁਸ਼ੀ ਵਿੱਚ ਝੂਮ ਉੱਠਿਆ। ਵਾਹ ਬਈ ਵਾਹ, ਇਹ ਤਾਂ ਬਹੁਤ ਵੱਡਾ ਮੌਕਾ ਹੈ। ਇਸ ਮੌਕੇ ਨੂੰ ਮਨ੍ਹਾ ਕਰਨਾ ਮੂਰਖਤਾ ਹੋਵੇਗੀ। ਪਰ ਉਦੋਂ ਹੀ ਅਚਾਨਕ ਉਹਦਾ ਧਿਆਨ ਦੁਕਾਨ ਦੇ ਬਾਹਰ ਜਾਂਦੇ ਸੈਨਿਕਾਂ ਵੱਲ ਗਿਆ, ਜੋ ਕਿਸੇ ਚੋਰ ਨੂੰ ਹੱਥਕੜੀਆਂ ਪਾ ਕੇ ਲਿਜਾ ਰਹੇ ਸੀ। ਉਹ ਇਹ ਮੰਜ਼ਰ ਦੇਖ ਕੇ ਘਬਰਾਇਆ ਤੇ ਸੋਚਣ ਲੱਗਾ ਕਿ ਇੱਕ ਤਾਂ ਅੱਜਕੱਲ੍ਹ ਚੋਰੀਆਂ ਬਹੁਤ ਵੱਧ ਗਈਆਂ ਤੇ ਇਹਨਾਂ ਹਾਲਾਤਾਂ ਵਿੱਚ ਆਪਣੇ ਕੀਮਤੀ ਹੀਰੇ ਦੁਕਾਨ ਵਿੱਚ ਛੱਡ ਕੇ ਜਾਣਾ ਜੋਖਮ ਭਰਿਆ ਹੋ ਸਕਦਾ, ਪਰ ਮੈਂ ਇੰਨਾ ਵੱਡਾ ਮੌਕਾ ਵੀ ਤਾਂ ਹੱਥੋਂ ਨਹੀਂ ਜਾਣ ਦੇ ਸਕਦਾ। ਕਰਾਂ ਤਾਂ ਕੀ ਕਰਾਂ? ਉਹ ਇਸ ਬਾਰੇ ਸੋਚ ਹੀ ਰਿਹਾ ਸੀ ਕਿ ਅਚਾਨਕ ਉਹਨੂੰ ਬਾਹਰੋਂ ਇੱਕ ਆਵਾਜ਼ ਸੁਣਾਈ ਦਿੱਤੀ, ਅਚਾਰ ਵਾਲੇ, ਅਚਾਰ ਵਾਲੇ, ਤਾਜ਼ਾ ਅਚਾਰ ਲੈ ਲਓ। ਇਹ ਸੁਣ ਕੇ ਉਹਦੇ ਦਿਮਾਗ ਦੀ ਬੱਤੀ ਜਗੀ ਤੇ ਉਸਨੇ ਉਸ ਅਚਾਰ ਵਾਲੇ ਨੂੰ ਆਵਾਜ਼ ਮਾਰੀ, ਉਹ ਭਾਈ ਅਚਾਰ ਵਾਲੇ, ਜ਼ਰਾ ਇੱਧਰ ਆ, ਮੇਰੇ ਕੋਲ ਆ। ਤੇ ਫਿਰ ਕੀ ਸੀ, ਚੰਦਨ ਨੇ ਅਚਾਰ ਦਾ ਭਰਿਆ ਇੱਕ ਬਰਤਨ ਖਰੀਦਿਆ ਤੇ ਉਸ ਦਾ ਢੱਕਣ ਖੋਲ੍ਹਿਆ ਤੇ ਸੋਚਣ ਲੱਗਾ, ਹੁਣ ਸਾਰੇ ਹੀਰੇ ਮੈਂ ਇਸ ਅਚਾਰ ਵਾਲੇ ਬਰਤਨ ਵਿੱਚ ਲੁਕਾ ਦਿੰਨਾ, ਅਚਾਰ ਨੂੰ ਕੌਣ ਹੀ ਚੋਰੀ ਕਰੇਗਾ। ਉਹਨੇ ਉਸ ਬਰਤਨ ਨੂੰ ਅੱਧ ਤੱਕ ਖਾਲੀ ਕੀਤਾ, ਉਹਦੇ ਵਿੱਚ ਕੀਮਤੀ ਹੀਰੇ ਪਾ ਦਿੱਤੇ ਤੇ ਉੱਤੇ ਫਿਰ ਅਚਾਰ ਦੀ ਪਰਤ ਪਾ ਦਿੱਤੀ। ਉਹ ਆਪਣੇ ਆਪ ਨੂੰ ਸ਼ਾਬਾਸ਼ੀ ਦਿੰਦੇ ਹੋਏ ਬੋਲਿਆ, ਵਾਹ ਬਈ ਚੰਦਨ, ਤੇਰੀ ਅਕਲ ਦਾ ਤਾਂ ਕੋਈ ਜਵਾਬ ਹੀ ਨਹੀਂ। ਫਿਰ ਉਸ ਨੂੰ ਯਾਦ ਆਇਆ ਕਿ ਹਾਲੇ ਕੰਮ ਮੁੱਕਿਆ ਨਹੀਂ ਹੈ। ਕਈ ਦਿਨ ਪਹਿਲਾਂ ਜਦੋਂ ਗੁਆਂਢੀਆਂ ਦੇ ਘਰੇ ਚੋਰੀ ਹੋਈ ਸੀ ਤਾਂ ਚੋਰ ਖਾਣ ਪੀਣ ਵਾਲੀਆਂ ਵੀ ਚੀਜ਼ਾਂ ਲੁੱਟ ਕੇ ਲੈ ਗਏ ਸੀ। ਇਸ ਲਈ ਇਸ ਨੂੰ ਕਿਸੇ ਅਜਿਹੀ ਥਾਂ ਰੱਖਣਾ ਪਵੇਗਾ ਕਿ ਚੋਰੀ ਦੀ ਕੋਈ ਸੰਭਾਵਨਾ ਹੀ ਨਾ ਰਹੇ। ਉਹ ਇੰਨਾ ਸੋਚ ਹੀ ਰਿਹਾ ਸੀ ਕਿ ਉਦੋਂ ਹੀ ਉੱਥੇ ਇੱਕ ਬੰਦਾ ਆ ਗਿਆ, ਜਿਹਦਾ ਨਾਮ ਸੀ ਚੂਨਾ ਲਾਲ, ਜੋ ਕਿ ਚੰਦਨ ਦਾਸ ਦਾ ਪੁਰਾਣਾ ਦੋਸਤ ਸੀ। ਉਹ ਆ ਕੇ ਬੋਲਿਆ, ਚੰਦਨ ਮੇਰੇ ਦੋਸਤ, ਕੀ ਹਾਲ ਹੈ? ਚੂਨਾ ਲਾਲ ਇੱਥੇ ਕਿਵੇਂ ਆਉਣਾ ਹੋਇਆ? ਚੰਦਨ ਹੈਰਾਨੀ ਨਾਲ ਬੋਲਿਆ, ਬਸ ਉੱਦਾਂ ਹੀ ਮੈਂ ਕਿਹਾ ਮਿਲ ਕੇ ਜਾਵਾਂ। ਕਿਉਂ ਬਈ, ਇਹ ਅਚਾਰ ਵਾਲੇ ਬਰਤਨ ਨਾਲ ਕੀ ਕਰ ਰਿਹਾ ਹੈ? ਕਿਤੇ ਹੀਰਿਆਂ ਦੇ ਨਾਲ-ਨਾਲ ਅਚਾਰ ਦਾ ਵਪਾਰ ਵੀ ਤਾਂ ਸ਼ੁਰੂ ਨਹੀਂ ਕਰ ਦਿੱਤਾ? ਚੂਨਾ ਲਾਲ ਮਜ਼ਾਕ ਦੇ ਲਹਿਜੇ ਵਿੱਚ ਬੋਲਿਆ। ਇਹ ਸੁਣ ਕੇ ਪਹਿਲਾਂ ਤਾਂ ਚੰਦਨ ਨੂੰ ਕੁਝ ਸਮਝ ਨਹੀਂ ਆਈ ਕਿ ਕੀ ਕਹੇ, ਤੇ ਫਿਰ ਉਹਦੇ ਦਿਮਾਗ ਵਿੱਚ ਇੱਕ ਤਰਕੀਬ ਆਈ। ਉਹ ਸੋਚਣ ਲੱਗਾ, ਕਿਉਂ ਨਾ ਮੈਂ ਇਹ ਬਰਤਨ ਚੂਨਾ ਲਾਲ ਕੋਲ ਰੱਖ ਦੇਵਾਂ? ਵੈਸੇ ਵੀ ਸਾਰੇ ਜਾਣਦੇ ਆ ਕਿ ਇਹਦੇ ਕੋਲ ਚੋਰੀ ਕਰਨ ਲਈ ਕੁਝ ਨਹੀਂ ਹੈ, ਤੇ ਚੋਰਾਂ ਨੇ ਤਾਂ ਇਹਦੇ ਕੋਲ ਕਰਨ ਹੀ ਕੀ ਆਉਣਾ। ਕਿੱਥੇ ਗੁਆਚ ਗਿਆ ਚੰਦਨ ਭਰਾ? ਚੂਨਾ ਲਾਲ ਫਿਰ ਬੋਲਿਆ। ਚੰਦਨ ਬੋਲਿਆ, ਚੂਨਾ ਲਾਲ, ਦਰਅਸਲ ਮੈਂ ਤੈਨੂੰ ਯਾਦ ਕਰ ਹੀ ਰਿਹਾ ਸੀ। ਮੈਨੂੰ ਤਾਂ ਇੱਕ ਮਦਦ ਚਾਹੀਦੀ ਸੀ ਤੇਰੀ। ਅਸਲ 'ਚ ਹੁਣੇ-ਹੁਣੇ ਮੇਰੀ ਮਾਂ ਨੇ ਬਹੁਤ ਪਿਆਰ ਨਾਲ ਮੇਰੇ ਲਈ ਇਹ ਅਚਾਰ ਦਾ ਬਰਤਨ ਭੇਜਿਆ ਹੈ, ਤੇ ਮੁੱਦੇ ਦੀ ਗੱਲ ਇਹ ਹੈ ਕਿ ਮੈਨੂੰ ਇੱਕ ਜ਼ਰੂਰੀ ਕੰਮ ਵਾਸਤੇ 5-6 ਮਹੀਨਿਆਂ ਲਈ ਵਿਦੇਸ਼ ਜਾਣਾ ਪੈ ਰਿਹਾ, ਤੇ ਪਿਛਲੀ ਵਾਰ ਜਦੋਂ ਮੈਂ ਅਚਾਰ ਛੱਡ ਕੇ ਗਿਆ ਸੀ ਤਾਂ ਚੂਹਿਆਂ ਨੇ ਸਾਰਾ ਬਰਤਨ ਹੀ ਤੋੜ ਦਿੱਤਾ ਸੀ। ਕਿਉਂ ਨਾ ਜਦੋਂ ਤੱਕ ਮੈਂ ਵਾਪਸ ਨਾ ਆਵਾਂ, ਤੂੰ ਇਹ ਬਰਤਨ ਆਪਣੇ ਕੋਲ ਰੱਖ ਲਵੇਂ। ਚੂਨਾ ਲਾਲ ਬੋਲਿਆ, ਲੈ ਦੱਸ, ਬਸ ਇੰਨੀ ਕੁ ਗੱਲ? ਮੈਂ ਤੇਰੇ ਇਸ ਅਚਾਰ ਦੇ ਬਰਤਨ ਨੂੰ ਆਪਣੀ ਪਤਨੀ ਤੋਂ ਵੀ ਵੱਧ ਸੰਭਾਲ ਕੇ ਰੱਖਾਂਗਾ। ਇਹ ਸੁਣ ਕੇ ਚੰਦਨ ਨੇ ਸੁੱਖ ਦਾ ਸਾਹ ਲਿਆ ਤੇ ਚੂਨਾ ਲਾਲ ਦਾ ਧੰਨਵਾਦ ਕਰਦਿਆਂ ਉਸ ਨੂੰ ਉਹ ਬਰਤਨ ਸੌਂਪ ਦਿੱਤਾ, ਤੇ ਚੂਨਾ ਲਾਲ ਉਹ ਬਰਤਨ ਨੂੰ ਲੈ ਕੇ ਆਪਣੇ ਘਰ ਵੱਲ ਨੂੰ ਚੱਲ ਪਿਆ। ਇੱਧਰ ਚੰਦਨ ਦਾਸ ਜੌਹਰੀ ਵੀ ਬੇਫਿਕਰ ਹੋ ਕੇ ਵਪਾਰ ਕਰਨ ਲਈ ਵਿਦੇਸ਼ ਚਲਿਆ ਗਿਆ। ਸੋ ਫਿਰ ਕੀ ਸੀ, ਵੇਖਦੇ ਹੀ ਵੇਖਦੇ 6 ਮਹੀਨੇ ਲੰਘੇ ਤੇ ਆਪਣਾ ਕੰਮ ਨਿਬੇੜਨ ਮਗਰੋਂ ਚੰਦਨ ਘਰ ਵਾਪਸ ਆਇਆ। ਆਉਂਦੇ ਹੀ ਉਸਨੇ ਫੈਸਲਾ ਕੀਤਾ ਕਿ ਸਭ ਤੋਂ ਪਹਿਲਾਂ ਚੂਨਾ ਲਾਲ ਕੋਲ ਜਾ ਕੇ ਅਚਾਰ ਲੈ ਲਵਾਂ, ਮਤਲਬ ਹੀਰੇ ਲੈ ਲਵਾਂ। ਉਹ ਤੁਰੰਤ ਚੂਨਾ ਲਾਲ ਦੇ ਘਰ ਗਿਆ। ਚੂਨਾ ਲਾਲ ਨੇ ਉਸ ਨੂੰ ਜਦੋਂ ਵੇਖਿਆ ਤਾਂ ਹੈਰਾਨ ਹੋ ਕੇ ਬੋਲਿਆ, ਵਾਹ ਬਈ ਚੰਦਨ, ਤੂੰ ਤਾਂ ਬਿਲਕੁਲ ਬਦਲ ਗਿਆ ਏਂ, ਵਾਪਸ ਕਦੋਂ ਆਇਆ? ਤਾਂ ਚੰਦਨ ਕਹਿਣ ਲੱਗਾ, ਬਸ ਅੱਜ ਹੀ ਵਾਪਸ ਆਇਆ। ਇੰਨਾ ਕਹਿੰਦੇ ਹੀ ਉਸਨੇ ਮੁੱਦੇ ਦੀ ਗੱਲ ਕੀਤੀ, ਅੱਛਾ ਵੈਸੇ ਮੇਰਾ ਅਚਾਰ ਵਾਲਾ ਬਰਤਨ? ਚੂਨਾ ਲਾਲ ਖੁਸ਼ ਹੋ ਕੇ ਬੋਲਿਆ, ਹਾਂ ਹਾਂ ਯਾਰ, ਉਹ ਤਾਂ ਤੇਰੀ ਅਮਾਨਤ ਸੀ, ਜਿਵੇਂ ਸੀ ਉਵੇਂ ਹੀ ਰੱਖਿਆ ਹੋਇਆ ਹੈ ਮੈਂ। ਐ ਲੈ ਫੜ, ਚੰਗੀ ਤਰ੍ਹਾਂ ਦੇਖ ਲੈ, ਉਹੀ ਬਰਤਨ ਹੈ ਨਾ? ਚੰਦਨ ਨੇ ਉਸ ਬਰਤਨ ਨੂੰ ਧਿਆਨ ਨਾਲ ਦੇਖਿਆ, ਜਾਂਚਿਆ ਤੇ ਫਿਰ ਚੂਨਾ ਲਾਲ ਦਾ ਧੰਨਵਾਦ ਕਰਦਿਆਂ ਉੱਥੋਂ ਨਿਕਲ ਗਿਆ। ਹੁਣ ਕਿਉਂਕਿ ਉਹ ਬਰਤਨ ਨੂੰ ਉਹਦੇ ਸਾਹਮਣੇ ਨਹੀਂ ਖੋਲ੍ਹ ਸਕਦਾ ਸੀ, ਇਸ ਲਈ ਉਹ ਕਾਹਲੀ ਨਾਲ ਜਿਵੇਂ ਹੀ ਘਰ ਪਹੁੰਚਿਆ ਤੇ ਬਰਤਨ ਪਲਟਿਆ ਤਾਂ ਉਹਦੇ ਵਿੱਚੋਂ ਸਿਰਫ ਅਚਾਰ ਹੀ ਨਿਕਲਿਆ। ਚੰਦਨ ਘਾਬਰ ਗਿਆ, ਇਹ ਕੀ, ਇਹਦੇ ਵਿੱਚ ਤਾਂ ਸਿਰਫ ਅਚਾਰ ਹੀ ਹੈ, ਮੇਰੇ ਹੀਰੇ ਕਿੱਥੇ ਗਏ? ਲਾਜ਼ਮੀ ਇਸ ਚੂਨਾ ਲਾਲ ਨੇ ਹੀ ਮੇਰੇ ਹੀਰੇ ਕੱਢ ਕੇ ਮੈਨੂੰ ਚੂਨਾ ਲਗਾ ਦਿੱਤਾ ਹੈ। ਉਹ ਗੁੱਸੇ ਵਿੱਚ ਬੋਲਿਆ, ਚੂਨਾ ਲਾਲ, ਮੈਂ ਆ ਰਿਹਾ। ਉਹ ਤੁਰੰਤ ਗੁੱਸੇ ਨਾਲ ਚੂਨਾ ਲਾਲ ਦੇ ਘਰ ਪਹੁੰਚਿਆ ਤੇ ਉੱਚੀ ਉੱਚੀ ਬੋਲਣ ਲੱਗ ਪਿਆ, ਚੂਨਾ ਲਾਲ, ਇਸ ਅਚਾਰ ਦੇ ਬਰਤਨ ਵਿੱਚ ਤਾਂ ਸਿਰਫ ਅਚਾਰ ਹੀ ਹੈ। ਚੂਨਾ ਲਾਲ ਹੱਸਦੇ ਹੋਏ ਬੋਲਿਆ, ਅਚਾਰ ਦੇ ਬਰਤਨ ਵਿੱਚੋਂ ਅਚਾਰ ਨਹੀਂ ਤਾਂ ਹੀਰੇ ਮੋਤੀ ਨਿਕਲਣਗੇ? ਚੰਦਨ ਖਿੱਝ ਕੇ ਬੋਲਿਆ, ਝੂਠ ਨਾ ਬੋਲ, ਇਸ ਬਰਤਨ ਵਿੱਚ ਅਚਾਰ ਦੀ ਪਰਤ ਹੇਠਾਂ ਮੈਂ ਹੀਰੇ ਰੱਖੇ ਹੋਏ ਸੀ, ਉਹ ਕਿੱਥੇ ਗਏ? ਇੱਕ ਤਾਂ ਮੈਂ ਇਹ ਬਰਤਨ ਆਪਣੇ ਕੋਲ ਰੱਖ ਕੇ ਤੇਰੀ ਮਦਦ ਕੀਤੀ, ਉੱਤੋਂ ਤੂੰ ਮੇਰੇ ਉੱਤੇ ਇੰਨਾ ਵੱਡਾ ਇਲਜ਼ਾਮ ਲਾ ਰਿਹਾ। ਤੇਰੇ ਕੋਲ ਕੀ ਸਬੂਤ ਹੈ ਕਿ ਇਸ ਅਚਾਰ ਵਿੱਚ ਹੀਰੇ ਵੀ ਸੀ? ਸਬੂਤ? ਉਹ ਤਾਂ ਮੈਂ ਹੁਣ ਬਾਦਸ਼ਾਹ ਦੇ ਦਰਬਾਰ ਵਿੱਚ ਹੀ ਦੇਵਾਂਗਾ। ਚੱਲ ਮੇਰੇ ਨਾਲ। ਉਹ ਚੂਨਾ ਲਾਲ ਨੂੰ ਅਕਬਰ ਦੀ ਕਚਹਿਰੀ ਵਿੱਚ ਲੈ ਗਿਆ। ਦਰਬਾਰ ਵਿੱਚ ਜਾ ਕੇ ਉਹ ਬੋਲਿਆ, ਮਹਾਰਾਜ, ਮੇਰੇ ਨਾਲ ਧੋਖਾ ਹੋਇਆ ਹੈ। ਗੱਲ ਇਹ ਹੈ ਕਿ ਇਹ ਚੂਨਾ ਲਾਲ ਨੇ ਮੈਨੂੰ ਚੂਨਾ ਲਾਇਆ ਹੈ। 6 ਮਹੀਨੇ ਪਹਿਲਾਂ ਦੀ ਗੱਲ ਹੈ। ਇੰਨਾ ਕਹਿ ਕੇ ਚੰਦਨ ਨੇ ਦਰਬਾਰ ਵਿੱਚ ਖੜ੍ਹ ਕੇ ਸਾਰੀ ਘਟਨਾ ਵਿਸਥਾਰ ਨਾਲ ਦੱਸੀ ਤੇ ਫਿਰ ਬੋਲਿਆ ਕਿ ਜਦੋਂ ਮੈਂ ਆ ਕੇ ਇਹ ਬਰਤਨ ਪਲਟਿਆ ਤਾਂ ਦੇਖਿਆ ਕਿ ਇਹਦੇ ਵਿੱਚ ਹੀਰੇ ਤਾਂ ਹੈ ਹੀ ਨਹੀਂ ਸੀ। ਚੂਨਾ ਲਾਲ ਤੁਰੰਤ ਬੋਲਿਆ, ਇਹ ਝੂਠ ਬੋਲ ਰਿਹਾ ਹੈ ਮਹਾਰਾਜ, ਇਹਦੇ ਵਿੱਚ ਤਾਂ ਅਚਾਰ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਸੀ। ਇਹ ਸੁਣ ਕੇ ਉੱਥੇ ਬੈਠਾ ਬੀਰਬਲ ਉੱਠਿਆ ਤੇ ਬੋਲਿਆ, ਚੰਦਨ ਦੱਸ, ਕੀ ਤੇਰੇ ਕੋਲ ਇਹ ਸਾਬਤ ਕਰਨ ਲਈ ਕੋਈ ਸਬੂਤ ਜਾਂ ਗਵਾਹ ਹੈ ਕਿ ਹੀਰੇ ਇਹਦੇ ਵਿੱਚ ਸੀ? ਨਹੀਂ ਬੀਰਬਲ ਜੀ, ਉਹ ਤਾਂ ਨਹੀਂ ਹੈ, ਚੰਦਨ ਨੇ ਨੀਵੀਂ ਪਾ ਕੇ ਕਿਹਾ, ਪਰ ਮੈਨੂੰ ਯਕੀਨ ਹੈ ਕਿ ਤੁਸੀਂ ਮੈਨੂੰ ਇਨਸਾਫ ਦਿਓਗੇ। ਬੀਰਬਲ ਬੋਲਿਆ, ਕਾਹਦਾ ਇਨਸਾਫ? ਬਿਨਾਂ ਸਬੂਤ ਦੇ ਅਸੀਂ ਕਿਸੇ ਨਤੀਜੇ ਤੇ ਨਹੀਂ ਪਹੁੰਚ ਸਕਦੇ। ਜਾ, ਘਰ ਜਾ ਕੇ ਅਚਾਰ ਖਾ ਤੇ ਆਪਣੇ ਵਿਚਾਰ ਠੀਕ ਕਰ। ਇਹ ਗੱਲ ਸੁਣ ਕੇ ਤਾਂ ਚੰਦਨ ਦੀ ਜਿਵੇਂ ਸਾਰੀ ਉਮੀਦ ਹੀ ਟੁੱਟ ਗਈ ਤੇ ਚੂਨਾ ਲਾਲ ਨੇ ਮਨ ਹੀ ਮਨ ਸੁੱਖ ਦਾ ਸਾਹ ਲਿਆ। ਉਹਦੇ ਚਿਹਰੇ ਤੇ ਮੁਸਕਰਾਹਟ ਆ ਗਈ ਤੇ ਦਿਲ ਹੀ ਦਿਲ ਬੋਲਿਆ, ਚਲੋ ਸ਼ੁਕਰ ਹੈ, ਇੱਕ ਬਲਾ ਤਾਂ ਟਲੀ। ਇੱਧਰ ਬੈਠਾ ਬੀਰਬਲ ਉਹਦੇ ਚਿਹਰੇ ਦੇ ਇਹ ਹਾਵ ਭਾਵ ਵੇਖ ਰਿਹਾ ਸੀ ਤੇ ਉਹ ਇੰਨੀ ਆਸਾਨੀ ਨਾਲ ਹਾਰ ਮੰਨਣ ਵਾਲਾ ਬੰਦਾ ਨਹੀਂ ਸੀ, ਪਰ ਉਸ ਨੂੰ ਇਹ ਵੀ ਸਮਝ ਨਹੀਂ ਸੀ ਆ ਰਿਹਾ ਕਿ ਹੁਣ ਕਰਨਾ ਕੀ ਹੈ। ਤੇ ਉਦੋਂ ਹੀ ਉਹਦੀ ਨਜ਼ਰ ਖਿੜਕੀ ਦੇ ਬਾਹਰ ਜਾ ਪਈ, ਜਿੱਥੇ ਬਾਗ ਵਿੱਚ ਇੱਕ ਕਾਂ ਟੋਕਰੀ ਵਿੱਚ ਰੱਖੇ ਬਹੁਤ ਸਾਰੇ ਬੇਹੇ ਟਮਾਟਰਾਂ ਵਿੱਚੋਂ ਇੱਕ ਤਾਜ਼ਾ ਤੇ ਸਾਫ਼ ਟਮਾਟਰ ਚੁੱਕ ਕੇ ਲੈ ਗਿਆ। ਇਹ ਦ੍ਰਿਸ਼ ਦੇਖ ਕੇ ਉਹਦੇ ਦਿਮਾਗ ਵਿੱਚ ਇੱਕ ਵਿਚਾਰ ਆਇਆ ਤੇ ਬੀਰਬਲ ਤੁਰੰਤ ਬੋਲਿਆ, ਮਾਫ਼ ਕਰਨਾ ਮਹਾਰਾਜ, ਸਬੂਤ ਨਾ ਹੋਣਾ ਕਿਸੇ ਘਟਨਾ ਦੇ ਨਾ ਹੋਣ ਦਾ ਸਬੂਤ ਨਹੀਂ ਹੁੰਦਾ। ਤਾਂ ਅਕਬਰ ਬੋਲਿਆ, ਠੀਕ ਹੈ, ਤਾਂ ਤੂੰ ਇਹ ਸਾਬਤ ਕਰ ਦੇ ਕਿ ਹੀਰੇ ਕਿੱਥੇ ਨੇ। ਬਿਲਕੁਲ ਮਹਾਰਾਜ, ਇਸ ਕੰਮ ਲਈ ਮੈਂ ਆਪਣੇ ਰਸੋਈਏ ਨੂੰ ਬੁਲਾਉਣ ਦੀ ਇਜਾਜ਼ਤ ਮੰਗਦਾ। ਇਹ ਸੁਣ ਕੇ ਉੱਥੇ ਖੜ੍ਹੇ ਸਾਰੇ ਲੋਕ ਆਪਣੇ ਸਿਰ ਖੁਜਾਉਣ ਲੱਗੇ, ਪਰ ਅਕਬਰ ਨੂੰ ਲੱਗਿਆ ਕਿ ਜੇਕਰ ਬੀਰਬਲ ਕੁਝ ਕਹਿ ਰਿਹਾ ਤਾਂ ਕੁਝ ਸੋਚ ਵਿਚਾਰ ਕਰਕੇ ਹੀ ਕਹਿ ਰਿਹਾ ਹੋਵੇਗਾ, ਕਿਉਂਕਿ ਬੀਰਬਲ ਦੀ ਅਕਲ ਤੇ ਅਕਬਰ ਨੂੰ ਬਹੁਤ ਭਰੋਸਾ ਸੀ। ਅਕਬਰ ਬੋਲਿਆ, ਠੀਕ ਹੈ, ਰਸੋਈਏ ਨੂੰ ਪੇਸ਼ ਕੀਤਾ ਜਾਵੇ। ਹੁਣ ਬੀਰਬਲ ਨੇ ਚੂਨਾ ਲਾਲ ਵੱਲ ਵੇਖਦੇ ਪੁੱਛਿਆ, ਚੂਨਾ ਲਾਲ, ਕੀ ਇਹ ਉਹੀ ਬਰਤਨ ਹੈ ਜੋ ਚੰਦਨ ਦਾਸ ਤੈਨੂੰ ਦੇ ਕੇ ਗਿਆ ਸੀ? ਚੂਨਾ ਲਾਲ ਤੁਰੰਤ ਬੋਲਿਆ, ਜੀ ਹਾਂ, ਬਿਲਕੁਲ, ਦੇਖੋ, ਜਿਵੇਂ ਸੀ ਤਿਵੇਂ ਹੀ ਹੈ। ਕੀ ਤੂੰ ਇਸ ਵਿੱਚੋਂ ਅਚਾਰ ਚੱਖਿਆ ਸੀ? ਬੀਰਬਲ ਨੇ ਪੁੱਛਿਆ। ਨਹੀਂ ਨਹੀਂ, ਕੀ ਕਹਿ ਰਹੇ ਹੋ ਤੁਸੀਂ? ਮੈਂ ਤਾਂ ਇਹਨੂੰ ਦੇਖਿਆ ਤੱਕ ਨਹੀਂ। ਚੂਨਾ ਲਾਲ ਕਾਹਲੀ ਜਿਹੀ ਨਾਲ ਬੋਲਿਆ। ਠੀਕ ਹੈ, ਹੁਣ ਆਪਣੇ ਬਿਆਨ ਤੇ ਕਾਇਮ ਰਹੀਂ। ਫਿਰ ਬੀਰਬਲ ਨੇ ਉਹ ਬਰਤਨ ਰਸੋਈਏ ਨੂੰ ਦਿੱਤਾ ਤੇ ਕਿਹਾ, ਰਸੋਈਆ ਸਾਹਿਬ, ਕੀ ਤੁਸੀਂ ਇਹ ਅਚਾਰ ਜ਼ਰਾ ਚੱਖ ਸਕਦੇ ਹੋ? ਰਸੋਈਏ ਨੇ ਉਹ ਅਚਾਰ ਚੱਖਿਆ ਤੇ ਬੋਲਿਆ, ਵਾਹ, ਇਹ ਅਚਾਰ ਤਾਂ ਬਹੁਤ ਵਧੀਆ ਹੈ, ਬੜਾ ਹੀ ਸਵਾਦ ਹੈ। ਬੀਰਬਲ ਨੇ ਕਿਹਾ, ਇੱਕ ਰਸੋਈਆ ਹੋਣ ਦੇ ਨਾਤੇ ਤੈਨੂੰ ਕੀ ਲੱਗਦਾ ਹੈ, ਇਹ ਅਚਾਰ ਕਿੰਨਾ ਕੁ ਪੁਰਾਣਾ ਹੋਵੇਗਾ? ਤਾਂ ਉਹ ਬੋਲਿਆ ਕਿ ਮੇਰੇ ਅਨੁਮਾਨ ਅਨੁਸਾਰ ਇਹ ਲਗਭਗ 2 ਕੁ ਮਹੀਨੇ ਪੁਰਾਣਾ ਹੈ, ਇਸ ਤੋਂ ਵੱਧ ਨਹੀਂ, ਕਿਉਂਕਿ ਅਚਾਰ ਜ਼ਿਆਦਾ ਸਮਾਂ ਨਹੀਂ ਕੱਟ ਸਕਦਾ, ਪਿਆ ਪਿਆ ਖਰਾਬ ਹੋ ਜਾਂਦਾ ਹੈ। ਇਹ ਗੱਲ ਸੁਣ ਕੇ ਚੂਨਾ ਲਾਲ ਦੇ ਪਸੀਨੇ ਛੁੱਟ ਗਏ। ਉਹ ਘਾਬਰ ਕੇ ਜਿਹੇ ਬੋਲਿਆ, ਕੀ ਮਤਲਬ? ਇਹਦੇ ਨਾਲ ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ? ਬੀਰਬਲ ਮੁਸਕਰੀਏ ਜਿਹੇ ਹੱਸਿਆ ਤੇ ਬੋਲਿਆ, ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਚੰਦਨ ਦਾਸ ਜੌਹਰੀ ਨੇ ਇਹ ਬਰਤਨ ਲਗਭਗ 6 ਮਹੀਨੇ ਪਹਿਲਾਂ ਚੂਨਾ ਲਾਲ ਨੂੰ ਦਿੱਤਾ ਸੀ, ਤੇ ਜੇਕਰ ਚੂਨਾ ਲਾਲ ਨੇ ਇਸ ਬਰਤਨ ਨੂੰ ਛੂਹਿਆ ਜਾਂ ਦੇਖਿਆ ਤੱਕ ਨਹੀਂ, ਤਾਂ ਫਿਰ ਇਸ ਵਿੱਚ 2 ਮਹੀਨੇ ਪੁਰਾਣਾ ਅਚਾਰ ਕਿਵੇਂ ਆਇਆ? ਤਾਂ ਇਸ ਦਾ ਸਿੱਧਾ ਅਰਥ ਇਹ ਹੈ ਕਿ ਬਰਤਨ ਦਾ ਅਚਾਰ ਲਗਭਗ 2 ਜਾਂ 1.5 ਮਹੀਨਾ ਪਹਿਲਾਂ ਬਦਲਿਆ ਗਿਆ ਸੀ। ਮਤਲਬ ਚੂਨਾ ਲਾਲ ਨੇ ਚੰਦਨ ਦਾਸ ਨੂੰ ਚੂਨਾ ਲਾਇਆ ਸੀ। ਇਹ ਸੁਣ ਕੇ ਚੂਨਾ ਲਾਲ ਨੂੰ ਸਮਝ ਆ ਗਈ ਕਿ ਉਹਦੀ ਚੋਰੀ ਹੁਣ ਫੜੀ ਗਈ ਹੈ। ਬੀਰਬਲ ਬੋਲਿਆ, ਹੁਣ ਸੱਚ ਦੱਸ ਦੇ ਚੂਨਾ ਲਾਲ, ਨਹੀਂ ਤਾਂ ਸਾਨੂੰ ਸੱਚ ਬੁਲਵਾਉਣ ਦੇ ਹੋਰ ਵੀ ਤਰੀਕੇ ਆਉਂਦੇ ਨੇ। ਚੂਨਾ ਲਾਲ ਗਿੜਗੜਾਉਂਦੇ ਹੋਏ ਬੋਲਿਆ, ਮੈਨੂੰ ਮਾਫ ਕਰ ਦਿਓ ਮਹਾਰਾਜ, ਅਸਲ ਵਿੱਚ ਮੇਰਾ ਹੀਰੇ ਚੋਰੀ ਕਰਨ ਦਾ ਕੋਈ ਇਰਾਦਾ ਨਹੀਂ ਸੀ, ਨਾ ਹੀ ਮੈਨੂੰ ਪਤਾ ਸੀ ਕਿ ਇਹਦੇ ਵਿੱਚ ਹੀਰੇ ਨੇ। ਦਰਅਸਲ ਉਸ ਦਿਨ ਮੇਰੇ ਘਰ ਅਚਾਰ ਮੁੱਕ ਗਿਆ ਸੀ, ਤਾਂ ਮੈਂ ਸੋਚਿਆ ਕਿ ਯਾਰ ਅਚਾਰ ਤੋਂ ਬਿਨਾਂ ਦਾਲ ਚੌਲ ਖਾਣ ਦਾ ਕੀ ਮਜ਼ਾ। ਫਿਰ ਮੈਨੂੰ ਅਚਾਨਕ ਯਾਦ ਆਇਆ ਕਿ ਕਿਉਂ ਨਾ ਚੰਦਨ ਦੇ ਦਿੱਤੇ ਅਚਾਰ ਦੇ ਬਰਤਨ ਵਿੱਚੋਂ ਇੱਕ ਟੁਕੜਾ ਲੈ ਲਵਾਂ, ਕੀ ਹੀ ਫਰਕ ਪਵੇਗਾ। ਪਰ ਜਦੋਂ ਮੈਂ ਬਰਤਨ ਨੂੰ ਹਿਲਾ ਕੇ ਚਮਚੇ ਨਾਲ ਥੋੜ੍ਹਾ ਅਚਾਰ ਕੱਢਿਆ ਤਾਂ ਉਹਦੇ ਵਿੱਚੋਂ ਹੀਰਾ ਨਿਕਲਿਆ। ਫਿਰ ਮੈਂ ਲਾਲਚ ਵਿੱਚ ਆ ਕੇ ਉਹ ਬਰਤਨ ਢੇਰੀ ਕਰ ਦਿੱਤਾ ਤਾਂ ਉਹਦੇ ਵਿੱਚੋਂ ਕਈ ਹੀਰੇ ਨਿਕਲੇ। ਮੈਂ ਸੋਚਿਆ ਕਿ ਮੇਰੀ ਤਾਂ ਚਾਂਦੀ ਹੋ ਗਈ ਹੁਣ, ਕਿਉਂਕਿ ਛੂਹਣ ਨਾਲ ਪੁਰਾਣਾ ਅਚਾਰ ਖਰਾਬ ਹੋ ਜਾਂਦਾ। ਮੈਂ ਉਸ ਬਰਤਨ ਵਿੱਚ ਨਵਾਂ ਅਚਾਰ ਲਿਆ ਕੇ ਪਾ ਦਿੱਤਾ। ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ। ਬੀਰਬਲ ਬੋਲਿਆ, ਠੀਕ ਹੈ, ਹੁਣ ਚੁੱਪਚਾਪ ਚੰਦਨ ਨੂੰ ਉਹਦੇ ਹੀਰੇ ਵਾਪਸ ਕਰ ਦੇ ਤੇ ਅੱਗੇ ਤੋਂ ਕਿਸੇ ਨੂੰ ਚੂਨਾ ਨਹੀਂ ਲਾਉਣਾ। ਸੋ ਇਸ ਤਰ੍ਹਾਂ ਬੀਰਬਲ ਦੀ ਚਤੁਰਾਈ ਦੇਖ ਕੇ ਉੱਥੇ ਮੌਜੂਦ ਲੋਕ ਤਾੜੀਆਂ ਵਜਾਉਣ ਲੱਗ ਪਏ। ਸੋ ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਵਿਸ਼ਵਾਸ ਇੱਕ ਰਿਸ਼ਤੇ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ, ਪਰ ਜਦੋਂ ਉਹ ਟੁੱਟ ਜਾਂਦੀ ਹੈ ਤਾਂ ਨਾ ਸਿਰਫ ਰਿਸ਼ਤਾ ਢਹਿ ਜਾਂਦਾ, ਸਗੋਂ ਇਨਸਾਨੀਅਤ ਉੱਤੇ ਭਰੋਸਾ ਵੀ ਡੋਲ ਜਾਂਦਾ ਹੈ। ਚੰਦਨ ਨੇ ਭਰੋਸਾ ਕੀਤਾ ਪਰ ਚੂਨਾ ਲਾਲ ਨੇ ਲਾਲਚ ਕੀਤਾ। ਪਰ ਅਸਲੀ ਮੁੱਦਾ ਇਹ ਨਹੀਂ ਕਿ ਚੋਰੀ ਹੋਈ, ਅਸਲ ਗੱਲ ਇਹ ਹੈ ਕਿ ਸੱਚ ਕਿਵੇਂ ਬਾਹਰ ਆਇਆ। ਬੀਰਬਲ ਦੀ ਸੋਚ, ਉਹਦੀ ਬੁੱਧੀਮਤਾ ਸਾਨੂੰ ਇਹ ਸਿਖਾਉਂਦੀ ਹੈ ਕਿ ਹਰੇਕ ਝੂਠ ਦੇ ਹੇਠਾਂ ਇੱਕ ਸਬੂਤ ਲੁਕਿਆ ਹੁੰਦਾ। ਜੇ ਸਾਡੀ ਨਜ਼ਰ ਤੇ ਨੀਅਤ ਸਾਫ਼ ਹੋਵੇ ਤਾਂ ਉਹ ਸਬੂਤ ਕਦੇ ਨਾ ਕਦੇ ਸਾਹਮਣੇ ਜ਼ਰੂਰ ਆ ਜਾਂਦਾ। ਸਮੱਸਿਆ ਕੋਈ ਵੀ ਹੋਵੇ, ਜੇਕਰ ਅਸੀਂ ਅਕਲਮੰਦੀ, ਧੀਰਜ ਤੇ ਨਿਆਂ ਦੀ ਭਾਵਨਾ ਨਾਲ ਅੱਗੇ ਵਧੀਏ ਤਾਂ ਅਸਲ ਦੋਸ਼ੀ ਕਦੇ ਵੀ ਬਚ ਨਹੀਂ ਸਕਦਾ। ਇਹ ਕਹਾਣੀ ਸਾਨੂੰ ਇਹ ਵੀ ਸਿਖਾਉਂਦੀ ਹੈ ਕਿ ਝੂਠ ਚਾਹੇ ਕਿੰਨਾ ਵੀ ਲੰਬਾ ਦੌੜੇ, ਇੱਕ ਨਾ ਇੱਕ ਦਿਨ ਸੱਚਾਈ ਦੀ ਅਦਾਲਤ ਵਿੱਚ ਆ ਕੇ ਥੱਕ ਹੀ ਜਾਂਦਾ ਹੈ। ਅੰਤ ਵਿੱਚ ਪੈਰ ਝੂਠ ਦੇ ਮੁੱਕ ਜਾਂਦੇ ਨੇ ਤੇ ਸੱਚ ਖਾਮੋਸ਼ ਹੋ ਕੇ ਵੀ ਜਿੱਤ ਜਾਂਦਾ ਹੈ। ਸੋ ਕਹਾਣੀ ਤਾਂ ਖਤਮ ਹੋ ਗਈ, ਪਰ ਜੋ ਅਸਰ ਇਹ ਛੱਡ ਗਈ ਉਹ ਕਾਫੀ ਚਿਰ ਤੱਕ ਤੁਹਾਡੇ ਮਨ ਵਿੱਚ ਰਹੇਗਾ। ਅਸੀਂ ਵੇਖਿਆ ਕਿ ਕਿਵੇਂ ਇੱਕ ਆਮ ਅਚਾਰ ਵਾਲਾ ਬਰਤਨ ਇੱਕ ਅਣਖੁੱਲ੍ਹਿਆ ਭੇਦ ਸੀ, ਕਿਵੇਂ ਦੋਸਤ ਦੀਆਂ ਅੱਖਾਂ ਦੇ ਸਾਹਮਣੇ ਹੀਰੇ ਗਾਇਬ ਹੋ ਗਏ ਤੇ ਕਿਵੇਂ ਬੀਰਬਲ ਦੀ ਚਤੁਰਾਈ ਨੇ ਉਸ ਭੇਦ ਦੀ ਗੂੰਜ ਹਰ ਇੱਕ ਨੂੰ ਸੁਣਾਈ। ਪਰ ਇਹ ਸਿਰਫ ਇੱਕ ਕਹਾਣੀ ਨਹੀਂ, ਇਹ ਇੱਕ ਚੇਤਾਵਨੀ ਹੈ ਕਿ ਜੇਕਰ ਤੁਸੀਂ ਕਿਸੇ ਦਾ ਭਰੋਸਾ ਤੋੜਦੇ ਹੋ ਤਾਂ ਤੁਸੀਂ ਸਿਰਫ ਇੱਕ ਰਿਸ਼ਤਾ ਨਹੀਂ ਤੋੜਦੇ, ਤੁਸੀਂ ਇੱਕ ਅਹਿਸਾਸ, ਇੱਕ ਯਾਦ, ਇੱਕ ਪਵਿੱਤਰਤਾ ਨੂੰ ਵਿਗਾੜ ਦਿੰਦੇ ਹੋ। ਤੇ ਜੇਕਰ ਤੁਸੀਂ ਸੱਚਾਈ ਤੇ ਟਿਕੇ ਰਹੋ, ਭਾਵੇਂ ਤੁਸੀਂ ਇਕੱਲੇ ਕਿਉਂ ਨਾ ਹੋਵੋ, ਇਨਸਾਫ ਕਿਸੇ ਨਾ ਕਿਸੇ ਰੂਪ ਵਿੱਚ ਤੁਹਾਡੇ ਹੱਕ 'ਚ ਆਵੇਗਾ। ਤੇ ਇਸ ਕਹਾਣੀ ਦੀ ਆਖਰੀ ਸਿੱਖਿਆ ਹਮੇਸ਼ਾ ਯਾਦ ਰੱਖਿਓ ਕਿ ਜੇਕਰ ਅਚਾਰ ਖਰਾਬ ਹੋ ਜਾਵੇ ਤਾਂ ਸਵਾਦ ਖਤਮ, ਤੇ ਜੇਕਰ ਵਿਚਾਰ ਗੰਧਲੇ ਹੋ ਜਾਣ ਤਾਂ ਇਨਸਾਨ ਖਤਮ। ਸੋ ਆਪਣੀ ਸੋਚ ਤੇ ਸੱਚਾਈ ਨੂੰ ਹਮੇਸ਼ਾ ਪਾਕ ਰੱਖੋ। ਸੋ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਜੁੜੇ ਰਹੋ ਪੰਜਾਬੀ ਅਲਫਾਜ਼ ਦੇ ਨਾਲ, ਕਿਉਂਕਿ ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਕੰਮ ਦੇ ਕਿੱਸੇ ਲਿਆਉਂਦੇ ਰਹਾਂਗੇ, ਜਿੱਥੇ ਮਨੋਰੰਜਨ ਦੇ ਨਾਲ-ਨਾਲ ਮਨੁੱਖਤਾ ਵੀ ਜਿੰਦਾ ਰਹੇਗੀ। ਮਿਲਦੇ ਹਾਂ ਅਗਲੀ ਕਹਾਣੀ ਵਿੱਚ, ਤਦ ਤੱਕ ਰੱਬ ਰਾਖਾ।